2023 ਦੇ ਵਿੱਚ ਅਗਸਤ ਮਹੀਨੇ 77 ਕਿਲੋ ਹੈਰੋਇਨ ਆ ਜਿਹੜੀ ਫੜੀ ਗਈ ਸੀਗੀ। ਜਿਨ੍ਹਾਂ ਨੂੰ ਹਜੇ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ ਚੋਂ ਇੱਕ ਗੁਲਾਬ ਸਿੰਘ ਆ, ਦੀਪ ਸਿੰਘ ਵਾਲੇ ਦਾ ਰਹਿਣ ਵਾਲਾ। ਉਹ ਸਾਡੇ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਔਰ ਲਗਾਤਾਰ ਨਜਾਇਜ਼ ਅਸਲਾ ਲੈ ਕੇ ਪਿੰਡ ਦੇ ਵਿੱਚ ਘੁੰਮ ਰਿਹਾ।
ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਮੇਰੇ ਮਗਰ ਰੈਕੀ ਕਰਨ ਵਾਸਤੇ ਵੀ ਜਿਹੜਾ ਉਹਨਾਂ ਨੇ ਛੱਡਿਆ ਹੋਇਆ। ਪੰਜ ਸੱਤ ਨਸ਼ੇੜੀ ਨਾਲ ਇਕੱਠੇ ਕਰਕੇ ਉਹਨਾਂ ਨੂੰ ਟੀਕੇ ਲਵਾ ਕੇ ਤੇ ਉਹਨਾਂ ਨੂੰ ਬਾਹਰ ਦਾਣਾ ਮੰਡੀ ਦੇ ਵਿੱਚ ਬਿਠਾਤਾ ਕਿ ਨਿਗਾਹ ਰੱਖਣੀ ਆ ਨੌਨਿਹਾਲ ਸਿੰਘ ਦੀ ਕਿ ਕਦੋਂ ਬਾਹਰ ਨਿਕਲਦਾ, ਤੇ ਆਪ ਨਜਾਇਜ਼ ਅਸਲਾ ਲੈ ਕੇ ਜਿਹੜਾ ਗੁਰਚਰਨ ਸਿੰਘ ਹੋਣਾਂ ਵਾਲੀ ਗਲੀ ਦੇ ਵਿੱਚ ਲਗਾਤਾਰ ਤਿੰਨ ਚਾਰ ਗੇੜੇ ਨੇ ਮਾਰੇ। ਮਾਵਾਂ ਭੈਣਾਂ ਦੀਆਂ ਜਿਹੜੀਆਂ ਭੱਦੀ ਸ਼ਬਦਾਵਲੀ ਦੇ ਵਿੱਚ ਗਾਲਾਂ ਕੱਢੀਆਂ ਤੇ ਉਹਨਾਂ ਨੇ ਕਿਹਾ ਇਹ ਗੱਲ ਲੋਕਾਂ ਦੇ ਵਿੱਚ ਕਿ ਅਸੀਂ ਨੌਨਿਹਾਲ ਸਿੰਘ ਨੂੰ ਕਤਲ ਕਰਨਾ, ਇਸ ਕਰਕੇ ਕਿ ਉਹ ਗੁਲਾਬ ਸਿੰਘ ਹੋਰਾਂ ਦੇ ਖਿਲਾਫ ਬੋਲਦਾ। ਗੁਲਾਬ ਸਿੰਘ ਹੋਰੀ ਤਾਂ ਇਸੇ ਤਰ੍ਹਾਂ ਜਿਹੜਾ ਨਸ਼ੇ ਦਾ ਧੰਦਾ ਕਰਨਗੇ, ਗੁਲਾਬ ਸਿੰਘ ਹੋਰਾਂ ਦਾ ਤਾਂ ਪੁਲਿਸ ਕੁਛ ਨਹੀਂ ਵਿਗਾੜ ਸਕੀ, ਸਰਕਾਰ ਕੁਛ ਨਹੀਂ ਵਿਗਾੜ ਸਕੀ, ਤੇ ਨੌਜਵਾਨ ਭਾਰਤ ਸਭਾ ਉਹ ਕਹਿੰਦੇ ਕਿ ਕੀ ਕਰ ਲੂਗੀ। ਪੁਲਿਸ ਤੇ ਸਰਕਾਰ ਇਹ ਕਹਿੰਦੀ ਆ ਕਿ ਸਾਡੀ ਮਦਦ ਕਰੋ ਜਾਂ ਲੋਕ ਅੱਗੇ ਆਉਣ ਨਸ਼ੇ ਨੂੰ ਖਤਮ ਕਰਾਉਣ ਵਾਸਤੇ। ਢਿਲਵਾਂ ਖੁਰਦ ਦੇ ਵਿੱਚ ਜਦੋਂ ਆਪ ਮੁਹਾਰੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਈ ਸੀ, ਜਿਹੜੀ ਦੇ ਵਿੱਚ ਹਰਭਗਵਾਨ ਸਿੰਘ ਵੀ ਉਸ ਕਮੇਟੀ ਦਾ ਮੈਂਬਰ ਸੀਗਾ, ਤੇ ਨਸ਼ਾ ਤਸਕਰਾਂ ਨੇ ਇਕੱਠ ਦੇ ਵਿੱਚ ਹਰਭਗਵਾਨ ਸਿੰਘ ਨੂੰ ਜਿਹੜਾ ਗੋਲੀਆਂ ਮਾਰ ਕੇ ਉਹ ਸ਼ਹੀਦ ਕਰ ਦਿੱਤਾ ਗਿਆ ਸੀ।
ਇਹ ਤੁਸੀਂ ਬਰਾਮਦ ਕੀਤਾ, ਤੁਸੀਂ ਪਰਚਾ ਦਰਜ ਕੀਤਾ, ਇਹਦੇ ਬਾਵਜੂਦ ਉਹ ਬੰਦੇ ਸ਼ਰੇਆਮ ਪਿੰਡ 'ਚ ਘੁੰਮ ਰਹੇ ਆ, ਉਹ ਲੁੱਟਾਂ ਖੋਹਾਂ ਕਰ ਰਹੇ ਆ। ਕੋਈ ਸਧਾਰਨ ਘਰਾਂ ਦੇ ਬੰਦੇ ਐਡੀ ਵੱਡੀ ਕਰੋੜਾਂ ਅਰਬਾਂ ਰੁਪਈਆਂ ਦੀ ਖੇਪ ਜਿਹੜੀ ਇੱਥੇ ਲਿਆ ਨਹੀਂ ਸਕਦੇ। ਇਹਦੇ ਪਿੱਛੇ ਕੌਣ ਨੇ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਵੀ ਜਿਹੜਾ ਨਾਮਜ਼ਦ ਕੀਤਾ ਜਾਵੇ।
ਸਪੀਕਰ ਕੁਲਤਾਰ ਸੰਧਵਾਂ, ਜਿਹੜੇ ਕਿ ਮੁੱਖ ਮੰਤਰੀ ਬਣਨ ਦੇ ਵੀ ਚਾਹਵਾਨ ਨੇ, ਉਹਨਾਂ ਨੇ ਕਿਹਾ ਸੀਗਾ ਕਿ 4 ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ। 4 ਮਹੀਨੇ ਕਈ ਵਾਰੀ ਲੰਘ ਗਏ, ਪਰ ਉਹ ਚਿੱਟਾ ਜਿਹੜਾ ਉਹ ਖਤਮ ਜਿਹੜਾ ਉਹ ਨਹੀਂ ਹੋਇਆ। ਚਿੱਟਾ ਰੋਕਣ ਵਾਸਤੇ ਤਾਂ ਖਜ਼ਾਨੇ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਿਰਫ ਫੜਨ ਦਾ ਹੀ ਕੰਮ ਕਰਨਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਨਸ਼ੇ ਨੂੰ ਰੋਕਣ ਦੇ ਲੈ ਕੇ, ਨਸ਼ੇ ਦੀ ਰੋਕਣ ਦੀ ਗੱਲ ਨੂੰ ਲੈ ਕੇ ਸਰਕਾਰਾਂ ਜਿਹੜੀਆਂ ਨੇ ਉਹ ਬਣਦੀਆਂ ਰਹੀਆਂ ਨੇ, ਸਰਕਾਰਾਂ ਗੱਲ ਕਰਦੀਆਂ ਰਹੀਆਂ ਨੇ। ਸਮਾਂ ਇਹ ਵੀ ਆਇਆ ਕਿ ਲੋਕ ਆਪ ਮੁਹਾਰੇ ਉੱਠੇ ਕਿ ਭਾਈ ਨਸ਼ੇ ਨੂੰ ਰੋਕਿਆ ਜਾਵੇ, ਨਸ਼ੇ ਨੂੰ ਬੰਦ ਕੀਤਾ ਜਾਵੇ। ਪਰ ਜੇਕਰ ਨਸ਼ਾ ਤਸਕਰ ਜਿਹੜੇ ਨੇ ਉਹ ਖੁੱਲ੍ਹੇਆਮ ਫਿਰਨਗੇ ਤਾਂ ਕਿ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਾਨ ਮਾਲ ਦੀ ਰਾਖੀ ਹਰ ਆਮ ਦੀ ਜਿਹੜੀ ਹੈਗੀ ਆ ਉਹ ਸਹੀ ਹੈ, ਕਿ ਹਰ ਆਮ ਸੁਰੱਖਿਅਤ ਆ, ਜਾਂ ਉਹ ਜੋ ਨਸ਼ਾ ਤਸਕਰੀ ਨੂੰ ਰੋਕਣ ਦੇ ਵਿੱਚ ਮੋਹਰੀ ਹੋ ਕੇ ਪਿੰਡਾਂ ਦੇ ਵਿੱਚ ਖੜ੍ਹੇ ਉਹ ਸੁਰੱਖਿਅਤ ਨੇ। ਇੱਕ ਐਸਾ ਹੀ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਕਰਕੇ ਅੱਜ ਐਸਐਸਪੀ ਫਰੀਦਕੋਟ ਦੇ ਕੋਲ ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ ਤੇ ਹੋਰਨਾਂ ਜਥੇਬੰਦੀਆਂ ਦਾ ਵਫਦ ਜਿਹੜਾ ਉਹ ਮਿਲਿਆ। ਸਭ ਤੋਂ ਪਹਿਲਾਂ ਮਾਮਲਾ ਕੀ ਆ, ਮਾਮਲੇ ਤੋਂ ਜਾਣੂ ਜਿਹੜਾ ਉਹ ਤੁਹਾਨੂੰ ਕਰਵਾਵਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਮਾਮਲਾ ਜ਼ਰੂਰ ਦੱਸ ਦਿਓ, ਤੁਸੀਂ ਅੱਜ ਐਸਐਸਪੀ ਫਰੀਦਕੋਟ ਨੂੰ ਮਿਲੇ ਹੋ, ਕੀ ਮਾਮਲਾ ਹੈ?
ਜਸ ਜੀ, ਮਾਮਲਾ ਇਹ ਹੈ ਕਿ 2023 ਦੇ ਵਿੱਚ ਅਗਸਤ ਮਹੀਨੇ 77 ਕਿਲੋ ਹੈਰੋਇਨ ਆ ਜਿਹੜੀ ਫੜੀ ਗਈ ਸੀਗੀ ਤੇ ਪੰਜਾਬ ਸਰਕਾਰ ਵੀ ਤੇ ਪੰਜਾਬ ਪੁਲਿਸ ਵੀ ਇਹਨੂੰ ਸਭ ਤੋਂ ਵੱਡੀ ਜਿਹੜੀ ਬਰਾਮਦਗੀ ਆ 2023 ਦੀ ਮੰਨਦੀ ਆ। ਉਹਦੇ ਚ ਕੁੱਲ ਜਿਹੜੀਆਂ ਚਾਰ ਗ੍ਰਿਫਤਾਰੀਆਂ, ਚਾਰ ਬੰਦੇ ਨਾਮਜ਼ਦ ਕੀਤੇ ਗਏ, ਦੋ ਗ੍ਰਿਫਤਾਰ ਨੇ, ਦੋ ਜਿਹੜੇ ਬਾਹਰ ਹਜੇ ਘੁੰਮ ਰਹੇ ਨੇ।
ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਕਿ ਕੋਈ ਸਧਾਰਨ ਘਰਾਂ ਦੇ ਬੰਦੇ ਐਡੀ ਵੱਡੀ ਕਰੋੜਾਂ ਅਰਬਾਂ ਰੁਪਈਆਂ ਦੀ ਖੇਪ ਜਿਹੜੀ ਇੱਥੇ ਲਿਆ ਨਹੀਂ ਸਕਦੇ। ਇਹਦੇ ਪਿੱਛੇ ਕੌਣ ਨੇ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਵੀ ਜਿਹੜਾ ਨਾਮਜ਼ਦ ਕੀਤਾ ਜਾਵੇ, ਇਹਦੀ ਜਾਂਚ ਕੀਤੀ ਜਾਵੇ, ਉਹਨਾਂ ਨੂੰ FIR ਦੇ ਵਿੱਚ ਦਰਜ ਕੀਤਾ ਜਾਵੇ। ਔਰ ਹੁਣ ਉਹਦੇ 'ਚ ਜਿਹੜੇ ਨਾਮਜ਼ਦ ਦੋ ਬੰਦੇ ਆ ਜਿਨ੍ਹਾਂ ਨੂੰ ਹਜੇ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ 'ਚੋਂ ਇੱਕ ਗੁਲਾਬ ਸਿੰਘ ਆ, ਦੀਪ ਸਿੰਘ ਵਾਲੇ ਦਾ ਰਹਿਣ ਵਾਲਾ। ਉਹ ਸਾਡੇ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਔਰ ਲਗਾਤਾਰ ਨਜਾਇਜ਼ ਅਸਲਾ ਲੈ ਕੇ ਪਿੰਡ ਦੇ ਵਿੱਚ ਘੁੰਮ ਰਿਹਾ ਤੇ ਲੋਕਾਂ ਕੋਲੇ ਕਹਿੰਦਾ ਫਿਰਦਾ ਕਿ ਨੌਨਿਹਾਲ ਨੂੰ ਮੈਂ ਜਿਹੜਾ ਕਤਲ ਆ ਉਹ ਕਰ ਦੇਣਾ। ਅਸੀਂ ਇਸ ਸਬੰਧ ਦੇ ਵਿੱਚ ਅੱਜ SSP Faridkot ਨੂੰ ਮਿਲਣ ਆਏ ਸੀਗੇ। ਅਸੀਂ ਉਹਨਾਂ ਨੂੰ ਕਹਿਣ ਆਏ ਆ ਕਿ ਇੱਕ ਪਾਸੇ ਤੁਸੀਂ ਇਹ ਦਾਅਵਾ ਕਰ ਰਹੇ ਆ, ਪੰਜਾਬ ਸਰਕਾਰ ਦਾਅਵਾ ਕਰ ਰਹੀ ਆ ਕਿ ਪੰਜਾਬ ਦੇ ਵਿੱਚੋਂ ਅਸੀਂ ਜਿਹੜਾ ਨਸ਼ਾ ਜੜ ਤੋਂ ਖਤਮ ਕਰ ਦੇਣਾ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਜਿਹਦੇ ਇਲਾਕੇ ਦੇ ਵਿੱਚੋਂ ਜੇ ਕਿਸੇ SSP ਦੇ ਜੇ ਕਿਤੇ DSP ਦੇ ਇਲਾਕੇ ਦੇ ਵਿੱਚੋਂ ਨਸ਼ਾ ਬਰਾਮਦ ਹੁੰਦਾ ਤੇ ਉਹਨਾਂ ਤੇ ਕਾਰਵਾਈ ਜਿਹੜੀ ਕੀਤੀ ਜਾਊਗੀ। ਅਸੀਂ ਇਹ ਕਹਿਣ ਆਏ ਆ ਕਿ ਇਹ ਤੁਹਾਡੀ ਰਿਕਾਰਡਿੰਗ ਆ, ਇਹ ਤੁਸੀਂ ਬਰਾਮਦ ਕੀਤਾ, ਤੁਸੀਂ ਪਰਚਾ ਦਰਜ ਕੀਤਾ, ਇਹਦੇ ਬਾਵਜੂਦ ਉਹ ਬੰਦੇ ਸ਼ਰੇਆਮ ਪਿੰਡ 'ਚ ਘੁੰਮ ਰਹੇ ਆ, ਉਹ ਲੁੱਟਾਂ ਖੋਹਾਂ ਕਰ ਰਹੇ ਆ। ਪਿਛਲੇ ਦਿਨੀ ਗੁਲਾਬ ਸਿੰਘ ਹੋਰੀ ਦੇ ਹੋਰ ਉਹਦੇ ਨਾਲ ਦੇ ਜਿਹੜੇ ਅਣਪਛਾਤੇ ਬੰਦੇ ਆ, ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਇੱਕ ਬੀਬੀ ਤੋਂ ਮੋਬਾਈਲ ਆ ਜਿਹੜਾ ਖੋਹਿਆ, ਲੁੱਟ ਖੋਹ ਕਰੀ ਆ। ਉਹ ਬੀਬੀ ਦੇ ਨਾਲ ਨੌਨਿਹਾਲ ਹੋਰੀ ਜਥੇਬੰਦੀ ਵੱਲੋਂ ਜਾ ਕੇ ਉਸ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਵਾ ਕੇ ਆਏ ਆ। ਇਸੇ ਖੁੰਦਕ ਨੂੰ ਲੈ ਕੇ ਤੇ ਲਗਾਤਾਰ ਨੌਜਵਾਨ ਭਾਰਤ ਸਭਾ ਦੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਉਣ ਦੀ ਜਿਹੜੀ ਉਹਨਾਂ ਦੀ ਚਲਾਈ ਜਾ ਰਹੀ ਆ, ਉਹ ਇਸ ਰੰਜਸ ਨੂੰ ਲੈ ਕੇ ਨੌਨਿਹਾਲ ਸਿੰਘ ਉਹਨਾਂ ਨੂੰ ਜਿਹੜਾ ਟਾਰਗੇਟ ਆ ਉਹ ਬਣਾ ਰਹੇ ਆ। ਇਹਦੇ ਤੋਂ ਬਿਨਾਂ ਪਿਛਲੇ ਸਾਲ ਹੀ ਜਿਹੜਾ ਹਰਭਗਵਾਨ ਸਿੰਘ ਆ, ਢਿੱਲਵਾਂ ਖੁਰਦ ਦਾ ਨੌਜਵਾਨ, ਉਹਨਾਂ ਨੇ ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਐਕਸ਼ਨ ਕਮੇਟੀ ਬਣਾਈ ਸੀਗੀ। ਨਸ਼ਾ ਸਮਗਲਰ ਪਿੰਡ ਦੇ 250-300 ਬੰਦਿਆਂ ਦੇ ਇਕੱਠ ਦੇ ਵਿੱਚ ਆ ਕੇ ਹਰਭਗਵਾਨ ਸਿੰਘ ਨੂੰ ਕਤਲ ਕਰ ਦਿੰਦੇ ਆ। ਔਰ ਨੌਨਿਹਾਲ ਸਿੰਘ ਹੋਰਾਂ ਨੇ ਉੱਥੇ ਸਾਦਕ ਚੌਂਕ ਦੇ ਵਿੱਚ ਬਹੁਤ ਵੱਡਾ ਮੋਰਚਾ ਲਾਈ ਰੱਖਿਆ ਕਈ ਦਿਨ। ਉੱਥੇ ਆਪ MLA ਸਰਦਾਰ ਗੁਰਦਿੱਤ ਸਿੰਘ ਸੇਖੋਂ, SSP ਸਾਹਿਬ, DC, ਬਹੁਤ ਸਾਰੇ ਅਧਿਕਾਰੀ ਜਾ ਕੇ ਉੱਥੇ ਇਹ ਭਰੋਸਾ ਦੇ ਕੇ ਆਏ ਕਿ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਲਗਾਤਾਰ ਨੌਜਵਾਨ ਭਾਰਤ ਸਭਾ ਸਾਦਕ ਇਲਾਕੇ 'ਚ ਵੀ, ਫਰੀਦਕੋਟ 'ਚ ਵੀ ਔਰ ਗੁਰੂ ਸਾਹਿਬ ਵਾਲੇ ਪਾਸੇ ਨਸ਼ਿਆਂ ਦੇ ਖਿਲਾਫ ਮੁਹਿੰਮ ਉਹ ਚਲਾ ਰਹੀ ਹੈ। ਇਸ ਕਰਕੇ ਜਿਹੜੇ ਉਹ ਹਰਭਗਵਾਨ ਦੇ ਕਾਤਲ ਆ, ਜਿਹੜੀ ਗੱਡੀ 'ਚ ਉਹ ਘੁੰਮ ਰਹੇ ਸੀਗੇ, ਫਾਰਚੂਨਰ ਗੱਡੀ ਸੀਗੀ, ਉਹ ਕੁਝ ਦਿਨ ਥਾਣੇ ਖੜਾਈ ਰੱਖੀ। ਉਹ ਗੱਡੀ ਦੇ ਮਾਲਕ ਕੌਣ ਆ ਹੁਣ ਤੱਕ ਪੁਲਿਸ ਨੇ ਇਹ ਦੱਸਿਆ ਨਹੀਂ ਹੈ। ਇਸ ਕਰਕੇ ਵੀ ਕਿ ਨੌਨਿਹਾਲ ਉਸ ਕਮੇਟੀ ਦਾ ਕਨਵੀਨਰ ਸੀ, ਕੋ ਕਨਵੀਨਰ ਸੀਗਾ। ਨਸ਼ਾ ਸਮਗਲਰ ਨੌਨਿਹਾਲ ਨੂੰ ਲਗਾਤਾਰ ਟਾਰਗੇਟ ਕਰ ਰਹੇ ਆ। ਅਸੀਂ ਅੱਜ ਉਹਨਾਂ ਨੂੰ ਕਹਿਣ ਆਏ ਆ ਕਿ ਇਦੋਂ ਪਹਿਲਾਂ ਕਿ ਸਾਡਾ ਕੋਈ ਨੁਕਸਾਨ ਹੋਵੇ ਜਾਨੀ ਮਾਲੀ, ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਤੁਰੰਤ ਆ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ ਔਰ ਇਹਦੇ ਪਿੱਛੇ ਕੌਣ ਨੇ, ਉਹਨਾਂ ਦੇ ਪਿੱਛੇ ਜਿਹੜੇ ਵੱਡੇ ਮਗਰਮੱਛ ਆ ਉਹ ਜਨਤਕ ਕੀਤੇ ਜਾਣ, ਕਿਹੜੇ ਸਿਆਸੀ ਲੋਕ ਨੇ, ਕਿਹੜੇ ਕੋਈ ਵੱਡੇ ਅਧਿਕਾਰੀ ਨੇ, ਉਹਨਾਂ ਦੇ ਨਾਮ ਆ ਜਿਹੜੇ ਜਨਤਕ ਕੀਤੇ ਜਾਣ। ਔਰ ਦੂਸਰਾ ਨੌਨਿਹਾਲ ਸਿੰਘ ਨੂੰ ਜਿਹੜਾ ਸੈਲਫ ਡਿਫੈਂਸ ਦੇ ਲਈ ਅਸਲਾ ਜਿਹੜਾ ਲਾਇਸੈਂਸ ਆ ਮੁਹੱਈਆ ਕਰਵਾਇਆ ਜਾਵੇ। ਇਸ ਸੰਬੰਧ ਦੇ ਵਿੱਚ ਅਸੀਂ ਅੱਜ SSP Faridkot ਨੂੰ ਮਿਲਣ ਜਿਹੜਾ ਉਹ ਆਏ ਸੀ।
ਕੀ ਕੀ ਕਿਹਾ SSP ਸਾਹਿਬ ਨੇ? ਤੁਸੀਂ ਮਿਲੇ ਹੋ, ਗੱਲਬਾਤ ਕੀਤੀ ਹੈ, ਕੀ ਕਿਹਾ, ਕੀ ਕਹਿਣਾ ਉਹਨਾਂ ਨੇ?
SSP ਸਾਹਿਬ ਇੱਥੇ ਮੌਜੂਦ ਨਹੀਂ ਸੀਗੇ, ਉਹਨਾਂ ਨਾਲ ਫੋਨ ਤੇ ਜਿਹੜੀ ਗੱਲ ਆ ਹੋਈ ਆ। ਉਹਨਾਂ ਨੇ ਇਹ ਕਿਹਾ ਕਿ ਤੁਸੀਂ ਜਿਹੜੀ ਦਰਖਾਸਤ ਆ ਉਹ ਦੇ ਜਾਓ ਸਾਡੇ ਦਫ਼ਤਰ ਤੇ ਅਸੀਂ ਫੌਰੀ ਉਹਦੇ ਤੇ ਜਿਹੜੀ ਕਾਰਵਾਈ ਉਹ ਕਰਾਂਗੇ।
ਉਹ ਉਹਨਾਂ ਨੇ ਭਰੋਸਾ ਜਿਹੜਾ ਉਹ ਦਿੱਤਾ। ਇੱਕ ਉਹ ਇਹ ਕਹਿ ਰਿਹਾ ਕਿ ਨੌ ਨਿਹਾਲ ਸਿੰਘ ਤੇ ਸੰਘਰਸ਼ਾਂ ਦੇ ਦੌਰਾਨ ਜਿਹੜੇ ਪਰਚੇ ਦਰਜ ਆ, ਵੀ ਅਸੀਂ ਇਹਨੂੰ ਲਾਇਸੈਂਸ ਆ ਉਹ ਦੇ ਨਹੀਂ ਸਕਦੇ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਾਡੇ ਤੇ ਸੰਘਰਸ਼ਾਂ ਦੇ ਦੌਰਾਨ ਪਰਚੇ ਆ, ਉਹ ਬੰਦੇ ਜਿਹੜੇ ਨਜਾਇਜ਼ ਅਸਲਾ ਲੈ ਕੇ ਘੁੰਮ ਰਹੇ ਆ, ਜਿਹੜੇ ਸਾਨੂੰ ਜਾਨੋਂ ਮਾਰਨ ਦੀਆਂ ਵਿਉਂਤਾਂ ਬੁਣ ਰਹੇ ਆ, ਉਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਵਿਦੇਸ਼ੀ ਹਥਿਆਰ ਆ, ਪਹਿਲਾਂ ਵੀ ਜਿਹੜੇ ਫੜੇ ਗਏ ਬੰਦੇ, 3 ਵਿਦੇਸ਼ੀ ਹਥਿਆਰ ਉਹਨਾਂ ਤੋਂ ਬਰਾਮਦ ਕੀਤੇ ਗਏ ਆ। ਇਸ ਕਰਕੇ ਜੇ ਸਾਡੇ ਤੇ ਕੋਈ ਸੰਘਰਸ਼ਾਂ 'ਚ ਪਰਚੇ ਵੀ ਆ, ਅਸੀਂ ਇਸ ਮੁਲਕ ਦੇ ਨਾਗਰਿਕ ਆ, ਸਾਨੂੰ ਸੈਲਫ ਡਿਫੈਂਸ ਦਾ ਜਿਹੜਾ ਅਧਿਕਾਰ ਆ, ਸਾਨੂੰ ਅਸਲਾ ਲਾਇਸੈਂਸ ਆ ਜਿਹੜਾ ਉਹ ਜਾਰੀ ਉਹ ਕੀਤਾ ਜਾਵੇ।
ਜੀ ਭਾਜੀ, ਕਿਸ ਤਰ੍ਹਾਂ ਧਮਕੀਆਂ ਜਿਹੜੀਆਂ ਆ ਰਹੀਆਂ ਨੇ, ਕਿ ਕਿੰਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ?
ਜਿਹੜੇ ਨਸ਼ਾ ਤਸਕਰ ਹੈ ਜੀ, ਲਗਾਤਾਰ ਉਹ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦਾ ਦਿੱਕਤ ਉਹਨਾਂ ਦੀ ਇਹ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਬੋਲਦੇ ਨੌਜਵਾਨ ਭਾਰਤ ਸਭਾ ਵੱਲੋਂ। ਅਸੀਂ ਮੰਗ ਕਰਦੇ ਆ ਰਹੇ ਹਾਂ ਕਿ ਨਸ਼ਾ ਤਸਕਰਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਪੰਜਾਬ 'ਚੋਂ ਜਿਹੜਾ ਨਸ਼ਾ ਉਹ ਖਤਮ ਹੋਣਾ ਚਾਹੀਦਾ। ਤੇ ਜਿਸ ਤਰ੍ਹਾਂ ਸਾਥੀ ਮੰਗਾ ਜੀ ਨੇ ਦੱਸਿਆ ਕਿ 77 ਕਿਲੋ ਹੈਰੋਇਨ ਤੇ 3 ਜੋਗਾਨਾਂ ਦੇ ਪਿਸਟਲ ਆ ਜਿਹੜੇ 2023 ਦੀ ਜਿਹੜੀ ਸਭ ਤੋਂ ਵੱਡੀ ਖੇਪ ਆ ਜਿਹੜੀ ਫੜੀ ਗਈ ਸੀ, ਉਹਦੇ ਵਿੱਚ ਜਿਹੜੇ 4 ਨੌਜਵਾਨ ਆ ਉਹ ਜੇਲ੍ਹ ਦੇ ਵਿੱਚ ਬੰਦ ਆ ਤੇ 2 ਨੌਜਵਾਨ ਜਿਹੜੇ ਹਜੇ ਵੀ ਬਾਹਰ ਫਿਰਦੇ ਆ, ਜਿਨ੍ਹਾਂ 'ਚ ਗੁਲਾਬ ਸਿੰਘ ਵੀ ਆ ਦੀਪ ਸਿੰਘ ਵਾਲੇ ਤੋਂ। ਗੁਲਾਬ ਸਿੰਘ ਲਗਾਤਾਰ ਹੁਣ ਵੀ ਨਸ਼ੇ ਦਾ ਧੰਦਾ ਜਿਹੜਾ ਕਰ ਰਿਹਾ, ਨਜਾਇਜ਼ ਅਸਲਾ ਰੱਖਣ ਦਾ ਆਦੀ ਆ, ਲਗਾਤਾਰ ਫਰੀਦਕੋਟ ਦੇ ਇਲਾਕੇ ਦੇ ਵਿੱਚ ਉਹ ਲੁੱਟਾਂ ਖੋਹਾਂ ਜਿਹੜੀਆਂ ਉਹ ਕਰ ਰਿਹਾ, ਸ਼ਰੇਆਮ ਉਹ ਲੁੱਟਾਂ ਖੋਹਾਂ ਕਰਦੇ ਫਿਰਦੇ ਆ। ਪੁਲਿਸ ਲਗਾਤਾਰ ਜਿਹੜੀ ਉਹਨਾਂ ਨੂੰ ਫੜਨ ਦੇ ਵਿੱਚ ਨਾਕਾਮ ਆ। ਸਾਦਕ ਦੇ ਵਿੱਚ ਇੱਕ ਬੀਬੀ ਜਿਹੜੀ ਸਾਦਕ ਤੋਂ ਆਪਦੇ ਪਿੰਡ ਬੀਲੇ ਵਾਲੇ ਜਾ ਰਹੀ ਸੀ, ਉਹਦਾ ਫੋਨ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਜਿਹੜਾ ਖੋਹ ਲਿਆ। ਉਹ ਯੂਨੀਅਨ ਦੇ ਕੋਲੇ ਆਉਂਦੇ ਆ, ਆਪਦਾ ਮਸਲਾ ਦੱਸਦੇ ਆ ਕਿ ਦੀਪ ਸਿੰਘ ਵਾਲੇ ਦੇ ਆ ਗੁਲਾਬ ਸਿੰਘ ਹੋਰਾਂ ਨੇ ਸਾਡਾ ਜਿਹੜਾ ਮੋਬਾਈਲ ਖੋਹ ਲਿਆ। ਇਸ ਤਰ੍ਹਾਂ ਅਸੀਂ ਪੁਲਿਸ ਕੋਲੇ ਜਾਂਦੇ ਆ, ਉਹਨਾਂ ਦੇ ਖਿਲਾਫ FIR ਦਰਜ ਹੁੰਦੀ ਆ ਤੇ ਵਾਰ-ਵਾਰ ਅਸੀਂ ਮੰਗ ਕਰਦੇ ਆ ਰਹੇ ਆ ਕਿ 77 ਕਿਲੋ ਹੈਰੋਇਨ ਵਾਲੇ ਜਿਹੜੇ ਮੇਨ ਦੋਸ਼ੀ ਆ, ਜਿਨ੍ਹਾਂ ਨੇ ਉਹ ਹੈਰੋਇਨ ਮੰਗਾਈ ਆ, ਜਿਹੜੇ ਵੱਡੇ ਮਗਰਮੱਛ ਆ, ਵੀ ਉਹਨਾਂ ਨੂੰ ਪੁਲਿਸ ਜਨਤਕ ਕਰੇ ਤੇ ਉਹਨਾਂ ਤੇ ਵੀ ਕਾਰਵਾਈ ਕਰੇ, ਪਤਾ ਲੱਗ ਸਕੇ ਲੋਕਾਂ ਨੂੰ ਕਿ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਉਹ ਕੌਣ ਮੰਗਾ ਰਿਹਾ। ਤੇ ਨਾਲ ਹੀ ਮੰਗ ਕਰਦੇ ਆ ਰਹੇ ਹਾਂ ਕਿ ਗੁਲਾਬ ਸਿੰਘ ਹੁਣਾਂ ਨੂੰ ਵੀ ਜਿਹੜਾ ਉਹ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਤਾਂ ਜੋ ਇਲਾਕੇ ਦੇ ਵਿੱਚ ਜਿਹੜਾ ਨਸ਼ਾ ਵਿਕਣਾ ਵੀ ਬੰਦ ਹੋਵੇ ਤੇ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਉਹ ਵੀ ਬੰਦ ਹੋਵੇ। ਇਸੇ ਤੈਸ਼ ਦੇ ਵਿੱਚ ਆ ਕੇ, ਇਸੇ ਗੱਲ ਦੀ ਤੰਗੀ ਮੰਨ ਕੇ ਗੁਲਾਬ ਸਿੰਘ ਹੋਰੀ ਜਿਹੜਾ ਉਹ ਮੈਨੂੰ ਕਤਲ ਕਰਨਾ ਚਾਹੁੰਦੇ ਆ। ਉਹ ਮੇਰੀ ਆਵਾਜ਼ ਨੂੰ ਜਿਹੜਾ ਦਬਾਉਣ ਵਾਸਤੇ ਉਹ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਲਗਾਤਾਰ ਜਿਹੜਾ ਉਹ ਆਪਦੇ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਮੇਰੇ ਮਗਰ ਰੈਕੀ ਕਰਨ ਵਾਸਤੇ ਵੀ ਜਿਹੜਾ ਉਹਨਾਂ ਨੇ ਛੱਡਿਆ ਹੋਇਆ। ਤੇ ਇਸੇ ਮਾਮਲੇ ਨੂੰ ਲੈ ਕੇ ਅੱਜ SSP Faridkot ਨੂੰ ਮਿਲਣ ਵਾਸਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਏ ਸੀ, ਕਿਉਂਕਿ ਪੁਲਿਸ ਤੇ ਸਰਕਾਰ ਇਹ ਕਹਿੰਦੀ ਆ ਕਿ ਸਾਡੀ ਮਦਦ ਕਰੋ ਜਾਂ ਲੋਕ ਅੱਗੇ ਆਉਣ ਨਸ਼ੇ ਨੂੰ ਖਤਮ ਕਰਾਉਣ ਵਾਸਤੇ, ਵੀ ਫੇਰ ਹੀ ਨਸ਼ਾ ਖਤਮ ਹੋ ਸਕਦਾ। ਤੁਸੀਂ ਦੇਖੋ ਕਿ ਢਿਲਮਾ ਖੁਰਦ ਦੇ ਵਿੱਚ ਜਦੋਂ ਆਪ ਮੁਹਾਰੀ ਨੌਜਵਾਨਾਂ ਨੇ ਇੱਕ ਕਮੇਟੀ ਬਣਾਈ ਸੀ, ਜਿਹੜੀ ਦੇ ਵਿੱਚ ਹਰਭਗਵਾਨ ਸਿੰਘ ਵੀ ਉਸ ਕਮੇਟੀ ਦਾ ਮੈਂਬਰ ਸੀਗਾ, ਤੇ ਨਸ਼ਾ ਤਸਕਰਾਂ ਨੇ ਇਕੱਠ ਦੇ ਵਿੱਚ ਹਰਭਗਵਾਨ ਸਿੰਘ ਨੂੰ ਜਿਹੜਾ ਗੋਲੀਆਂ ਮਾਰ ਕੇ ਉਹ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਉਹਦੇ ਕਤਲ ਦੇ ਦੌਰਾਨ ਹੀ ਜਿਹੜੇ ਕਾਤਲ ਸੀਗੇ, ਜਿਹੜੀ ਉਹ ਫਾਰਚੂਨਰ ਗੱਡੀ ਦੇ ਵਿੱਚ ਘੁੰਮਦੇ ਹੁੰਦੇ ਸੀ ਬੈਠ ਕੇ, ਜਿਹੜੀ ਉਹ ਫਾਰਚੂਨਰ ਗੱਡੀ ਦੇ ਵਿੱਚ ਨਸ਼ਾ ਵਿਕਦਾ ਸੀ ਉਹਨਾਂ ਦੇ ਪਿੰਡਾਂ ਦੇ ਵਿੱਚ ਆ ਕੇ, ਤੇ ਉਹ ਫਾਰਚੂਨਰ ਗੱਡੀ ਜਿਹੜੀ ਪੁਲਿਸ ਨੇ ਕੁਝ ਦਿਨ ਥਾਣੇ ਠੱਲ ਕੇ ਤੇ ਉਹ ਗੱਡੀ ਵੀ ਉਹ ਉਹਨਾਂ ਨੂੰ ਦੇ ਦਿੱਤੀ ਆ ਮਾਲਕਾਂ ਨੂੰ। ਤੇ ਪੁਲਿਸ ਨੇ ਅੱਜ ਤੱਕ ਨਹੀਂ ਦੱਸਿਆ ਕਿ ਉਹ ਗੱਡੀ ਦੇ ਮਾਲਕ ਕੌਣ ਆ ਤੇ ਉਹ ਕਿਸ ਤਰੀਕੇ ਨਾਲ ਕਿਵੇਂ ਨਸ਼ੇ ਦਾ ਧੰਦਾ ਜਿਹੜਾ ਉਹ ਕਰਦੇ ਸੀਗੇ। ਤੇ ਅਸੀਂ ਉਹ ਵੀ ਮੰਗ ਕਰਦੇ ਆ ਰਹੇ ਹਾਂ ਇਸ ਵੀ ਉਹਨਾਂ ਦੋਸ਼ੀਆਂ ਨੂੰ ਵੀ ਜਿਹੜੀਆਂ ਸਖਤ ਸਜ਼ਾਵਾਂ ਉਹ ਹੋਣੀਆਂ ਚਾਹੀਦੀਆਂ, ਤੇ ਜਿਹੜੇ ਰਹਿੰਦੇ ਦੋਸ਼ੀ ਆ ਉਹਦੇ ਵਿੱਚ ਵੀ ਉਹ ਗੱਡੀ ਵਾਲੇ ਤੇ ਉਹਨਾਂ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਇਸੇ ਕਰਕੇ ਸਾਰੇ ਜਿਹੜੇ ਨਸ਼ਾ ਤਸਕਰ ਆ ਉਹ ਸਾਨੂੰ ਟਾਰਗੇਟ ਕਰਨ ਲੱਗੇ ਹੋਏ ਆ ਨੌਜਵਾਨ ਭਾਰਤ ਸਭਾ ਨੂੰ। ਤੇ ਤੁਸੀਂ ਦੇਖੋ ਕਿ ਕੱਲਾ ਗੁਲਾਬ ਸਿੰਘ ਨਹੀਂ, ਗੁਲਾਬ ਸਿੰਘ ਜੇ ਸਾਨੂੰ ਟਾਰਗੇਟ ਕਰ ਰਿਹਾ ਤੇ ਉਹ ਵੀ ਕਿਸੇ ਸ਼ਹਿ ਤੇ, ਜਿਹੜੇ ਲੋਕਾਂ ਦਾ ਉਹ 77 ਕਿਲੋ ਹੈਰੋਇਨ ਮੰਗਵਾਈ ਹੋਈ ਸੀ, ਜਿਨ੍ਹਾਂ ਦੀ ਸ਼ਹਿ ਤੇ ਅੱਜ ਗੁਲਾਬ ਸਿੰਘ ਬਾਹਰ ਫਿਰਦਾ, ਜਿਨ੍ਹਾਂ ਦੀ ਸ਼ਹਿ ਤੇ ਐਸਐਸਪੀ ਫਰੀਦਕੋਟ ਗੁਲਾਬ ਸਿੰਘ ਹੋਰਾਂ ਦਾ ਕੁਝ ਨਹੀਂ ਕਰ ਸਕਦਾ, ਜਿਨ੍ਹਾਂ ਦੀ ਸ਼ਹਿ ਤੇ ਸਾਦਕ ਦੇ ਜਿਹੜਾ ਐਸਐਚਓ ਉਹਨਾਂ ਦਾ ਕੁਝ ਨਹੀਂ ਕਰ ਸਕਦਾ, ਜਿਨ੍ਹਾਂ ਦੀ ਸ਼ਹਿ ਤੇ ਪੰਜਾਬ ਸਰਕਾਰ ਉਹਨਾਂ ਦਾ ਕੁਝ ਨਹੀਂ ਕਰ ਸਕਦੀ, ਉਹੀ ਲੋਕ ਹੋ ਸਕਦਾ ਗੁਲਾਬ ਸਿੰਘ ਦੇ ਪਿੱਛੇ ਹੋਣ, ਤਾਂ ਹੀ ਉਹ ਜਿਹੜਾ ਸਾਡਾ ਕਤਲ ਕਰਨ ਦੀ ਵਿਉਂਤਬੰਦੀ ਬਣਾ ਕੇ ਨਜਾਇਜ਼ ਅਸਲਾ ਲੈ ਕੇ ਜਿਹੜਾ ਸ਼ਰੇਆਮ ਪਿੰਡ ਦੇ ਵਿੱਚ ਉਹ ਘੁੰਮ ਰਿਹਾ ਜੀ।
ਧਮਕੀਆਂ ਜਿਹੜੀਆਂ ਡਾਇਰੈਕਟ ਆ ਰਹੀਆਂ, ਕਿਸ ਤਰ੍ਹਾਂ ਦੇ ਨਾਲ ਆ ਰਹੀਆਂ ਨੇ?
ਬਿਲਕੁਲ ਜੀ, 2-3 ਦਿਨ ਪਹਿਲਾਂ ਦੀ ਗੱਲ ਆ ਕਿ ਗੁਲਾਬ ਸਿੰਘ ਦੇ ਚਾਚੇ ਤਾਏ ਦੇ ਲੜਕੀ ਆ ਜਿਹੜੇ ਦਾਰੂ ਪੀ ਕੇ ਠੇਕੇ ਤੇ ਸ਼ਰੇਆਮ ਜਨਤਕ ਉਹਨਾਂ ਨੇ ਮੈਨੂੰ ਮਾਵਾਂ ਭੈਣਾਂ ਦੀਆਂ ਜਿਹੜੀਆਂ ਭੱਦੀ ਸ਼ਬਦਾਵਲੀ ਦੇ ਵਿੱਚ ਗਾਲਾਂ ਕੱਢੀਆਂ, ਤੇ ਉਹਨਾਂ ਨੇ ਕਿਹਾ ਇਹ ਗੱਲ ਲੋਕਾਂ ਦੇ ਵਿੱਚ ਕਿ ਅਸੀਂ ਨੌਨਿਹਾਲ ਸਿੰਘ ਨੂੰ ਕਤਲ ਕਰਨਾ, ਇਸ ਕਰਕੇ ਕਿ ਉਹ ਗੁਲਾਬ ਸਿੰਘ ਹੋਰਾਂ ਦੇ ਖਿਲਾਫ ਬੋਲਦਾ। ਗੁਲਾਬ ਸਿੰਘ ਹੋਰੀ ਤਾਂ ਇਸੇ ਤਰ੍ਹਾਂ ਜਿਹੜਾ ਨਸ਼ੇ ਦਾ ਧੰਦਾ ਕਰਨਗੇ, ਗੁਲਾਬ ਸਿੰਘ ਹੋਰਾਂ ਦਾ ਤਾਂ ਪੁਲਿਸ ਕੁਛ ਨਹੀਂ ਵਿਗਾੜ ਸਕੀ, ਸਰਕਾਰ ਕੁਛ ਨਹੀਂ ਵਿਗਾੜ ਸਕੀ, ਤੇ ਨੌਜਵਾਨ ਭਾਰਤ ਸਭਾ ਉਹ ਕਹਿੰਦੇ ਕਿ ਕੀ ਕਰ ਲੂਗੀ। ਇਸੇ ਕਰਕੇ ਉਹ ਲਗਾਤਾਰ ਜਿਹੜੇ ਧਮਕਾ ਰਹੇ ਆ। ਪਰਸੋਂ ਦੀ ਗੱਲ ਆ ਕਿ ਅਸੀਂ ਆਪਣੇ ਸਾਡੇ ਇੱਕ ਪ੍ਰਧਾਨ ਸੁਸਾਇਟੀ ਦੇ ਗੁਰਚਰਨ ਸਿੰਘ ਜੀ, ਉਹਨਾਂ ਦੀ ਕਾਫੀ ਜਿਹੜੀ ਸਿਹਤ ਡਾਊਨ ਆ, ਉਹਦਾ ਪਤਾ ਲੈਣ ਵਾਸਤੇ ਗਏ ਸੀਗੇ। ਅਸੀਂ ਉਹਦੇ ਘਰ ਬੈਠੇ ਸੀ ਤੇ 5-7 ਨਸ਼ੇੜੀ ਨਾਲ ਇਕੱਠੇ ਕਰਕੇ ਉਹਨਾਂ ਨੂੰ ਟੀਕੇ ਲਵਾ ਕੇ ਤੇ ਉਹਨਾਂ ਨੂੰ ਬਾਹਰ ਦਾਣਾ ਮੰਡੀ ਦੇ ਵਿੱਚ ਬਿਠਾਤਾ ਕਿ ਨਿਗਾਹ ਰੱਖਣੀ ਆ ਨੌਨਿਹਾਲ ਸਿੰਘ ਦੀ ਕਿ ਕਦੋਂ ਬਾਹਰ ਨਿਕਲਦਾ। ਤੇ ਆਪ ਨਜਾਇਜ਼ ਅਸਲਾ ਲੈ ਕੇ ਜਿਹੜਾ ਗੁਰਚਰਨ ਸਿੰਘ ਹੋਣਾ ਵਾਲੀ ਗਲੀ ਦੇ ਵਿੱਚ ਲਗਾਤਾਰ 3-4 ਗੇੜੇ ਨੇ ਮਾਰੇ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਗੁਲਾਬ ਸਿੰਘ ਜਿਹੜਾ ਉਹ ਘੁੰਮਦਾ ਫਿਰਦਾ, ਕੋਈ ਨੁਕਸਾਨ ਕਰੂਗਾ, ਵੀ ਇੱਧਰ ਨੌਨਿਹਾਲ ਸਿੰਘ ਹਰੀ ਗਏ ਆ, ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋਏ ਤੇ ਗੁਲਾਬ ਸਿੰਘ ਹੋਰੀ ਉੱਥੋਂ ਜਿਹੜੇ ਫੇਰ ਖਿਸਕੇ ਆ। ਇਹ ਸਾਰੀ ਗੱਲ ਜਿਹੜੀ ਸਾਦਕ ਪੁਲਿਸ ਨੂੰ ਦੱਸੀ ਆ, ਲਿਖਤੀ ਸ਼ਿਕਾਇਤ ਵੀ ਦਿੱਤੀ ਆ, ਪਰ ਹਾਲੇ ਤਾਈਂ ਕੋਈ ਕਾਰਵਾਈ ਨਹੀਂ ਕੀਤੀ। ਇਸੇ ਕਰਕੇ ਅੱਜ ਐਸਐਸਪੀ ਨੂੰ ਮਿਲੇ ਆ ਜੀ।
ਤੁਹਾਨੂੰ ਖਦਸ਼ਾ ਇਸ ਚੀਜ਼ ਦਾ ਕਿ ਅਟੈਕ ਵੀ, ਜਿਵੇਂ ਤੁਸੀਂ ਕਿਹਾ ਕਈ ਵਾਰੀ ਇਕੱਠੇ ਹੁੰਦੇ ਨੇ, ਰੇਕੀ ਕਰਦੇ ਨੇ, ਇਸ ਚੀਜ਼ ਦਾ ਖਦਸ਼ਾ ਕਿ ਕਿਸੇ ਵੇਲੇ ਅਟੈਕ ਵੀ ਕੋਈ ਵੀ ਦੁਰਘਟਨਾ ਜਿਹੜੀ ਉਹ ਘਟ ਸਕਦੀ ਹੈ, ਕਿਸੇ ਤਰ੍ਹਾਂ ਦਾ ਵੀ ਨੁਕਸਾਨ ਤੁਹਾਡਾ ਕਰ ਸਕਦੇ ਆ?
ਬਿਲਕੁਲ ਜੀ, ਉਹ 24 ਘੰਟੇ ਇਸ ਤਾਕ ਦੇ ਵਿੱਚ ਆ ਕਿ ਅਸੀਂ ਨੌਨਿਹਾਲ ਸਿੰਘ ਦਾ ਨੁਕਸਾਨ ਕਰੀਏ, ਤੇ ਉਹ ਕਰ ਵੀ ਸਕਦੇ ਆ। ਇਸੇ ਕਰਕੇ ਪੁਲਿਸ ਨੂੰ ਅੱਜ ਦੱਸਣ ਵਾਸਤੇ ਆਏ ਆ ਕਿ ਜੇ ਕੋਈ ਨੁਕਸਾਨ ਸਾਡਾ ਹੁੰਦਾ ਵੀ ਪੁਲਿਸ ਨੂੰ ਅਸੀਂ ਵਾਰ-ਵਾਰ ਕਹਿ ਰਹੇ ਆ ਕਿ ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੇ ਨਹੀਂ ਕਰਦੇ ਤੇ ਸਾਡਾ ਕੋਈ ਨੁਕਸਾਨ ਹੋ ਜਾਂਦਾ ਤੇ ਇਹਦਾ ਸਿੱਧਾ ਸਿੱਧਾ ਜਿਹੜਾ ਐਸਐਸਪੀ ਫਰੀਦਕੋਟ ਤੇ ਐਮਐਲਏ ਫਰੀਦਕੋਟ ਜਿਹੜਾ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹਨਾਂ ਨੂੰ ਦੋਨਾਂ ਨੂੰ ਲਿਖਤੀ ਅਸੀਂ ਦੇ ਚੁੱਕੇ ਹਾਂ ਕਿ ਨਸ਼ਾ ਤਸਕਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਲੁੱਟਾਂ ਖੋਹਾਂ ਨੂੰ ਜਿਹੜਾ ਅੰਜਾਮ ਦੇ ਰਹੇ ਆ, ਲਗਾਤਾਰ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ।
ਕੀ ਲੱਗਦਾ ਪਿੰਡਾਂ ਦੇ ਵਿੱਚੋਂ ਹੋਰ ਉੱਠਣਗੇ ਜਿਹੜੇ ਨਸ਼ਾ ਰੋਕਣ ਦੇ ਲਈ, ਜਿਵੇਂ ਚਾਹੇ ਕਮੇਟੀਆਂ ਦੀ ਗੱਲ ਕਰੀਏ ਕਿ ਜੇਕਰ ਨਸ਼ਾ ਤਸਕਰ ਇਸ ਤਰ੍ਹਾਂ ਦੇ ਨਾਲ ਖੁੱਲ੍ਹੇਆਮ ਧਮਕੀਆਂ ਦੇਣਗੇ, ਜਿਹੜੇ ਹੈਗੇ ਆ ਸ਼ਰੇਆਮ ਹਥਿਆਰ ਦਿਖਾਉਣਗੇ, ਲੱਗਦਾ ਕਿ ਹੋਰ ਲੋਕ ਉੱਠਣਗੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ?
ਦੇਖੋ, ਇਹ ਤਾਂ ਉਹ ਚਾਹੁੰਦੇ ਆ ਨਸ਼ਾ ਤਸਕਰ ਵੀ ਲੋਕਾਂ ਦੇ ਵਿੱਚ ਜਿਹੜਾ ਬਹੁਤ ਦਹਿਸ਼ਤ ਪੈ ਜੇ, ਕਿਉਂਕਿ ਇੱਕ ਦੋ ਉਹਨਾਂ ਨੇ ਕਤਲ ਵੀ ਸ਼ਰੇਆਮ ਪਿਛਲੇ ਦਿਨਾਂ ਦੇ ਵਿੱਚ ਕਰੇ ਆ। ਜਿਹੜੇ ਲੋਕ ਬੋਲਣਾ ਵੀ ਚਾਹੁੰਦੇ ਆ, ਉਹ ਇਸ ਗੱਲੋਂ ਚੁੱਪ ਕਰ ਜਾਂਦੇ ਆ ਵੀ ਯਾਰ ਇਹ ਨਸ਼ੇੜੀ ਇਕੱਠੇ ਆ ਜਾਂ ਇਹ ਸਮਗਲਰ ਆ, ਵੀ ਇਹ ਸਾਡਾ ਨੁਕਸਾਨ ਨਾ ਕਰ ਦੇਣ, ਜਾਂ ਅਸੀਂ ਬਾਹਰ ਅੰਦਰ ਜਾਣਾ ਵੀ ਸਾਨੂੰ ਕਿਤੇ ਗੋਲੀ ਵਗੈਰਾ ਨਾ ਮਾਰ ਦੇਣ। ਇਸ ਕਰਕੇ ਵੀ ਬਹੁਤ ਸਾਰੇ ਲੋਕ ਜੇ ਇਦਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਇਹ ਤਸਕਰ, ਤੇ ਬਹੁਤ ਸਾਰੇ ਲੋਕ ਜਿਹੜੇ ਬੋਲਣਾ ਚਾਹੁੰਦੇ ਆ ਉਹਨਾਂ ਦੀ ਆਵਾਜ਼ ਵੀ ਜਿਹੜੀ ਉਹ ਦੱਬੀ ਜਾਊਗੀ। ਇਸ ਲਈ ਇਹਨਾਂ ਤੇ ਜਿਹੜੀ ਕਾਰਵਾਈ ਹੋਣੀ ਬੇਹੱਦ ਜ਼ਰੂਰੀ ਆ, ਤਾਂ ਜੋ ਹੋਰ ਵੀ ਲੋਕਾਂ ਨੂੰ ਹੌਸਲਾ ਮਿਲੇ। ਹੋਰ ਵੀ ਲੋਕ, ਜਿਵੇਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ ਪੰਜਾਬ 'ਚ ਧੜਾ ਧੜ ਜਿਹੜੀਆਂ ਕਮੇਟੀਆਂ ਬਣੀਆਂ, ਨੌਜਵਾਨਾਂ ਨੇ ਆਪ ਆ ਜਿਹੜਾ ਮੂਹਰੇ ਲੱਗ ਕੇ ਸਮਗਲਰਾਂ ਦੇ ਖਿਲਾਫ ਬੋਲੇ, ਜਿਹੜੇ ਪੀੜਤ ਆ ਉਹਨਾਂ ਦਾ ਇਲਾਜ ਵੀ ਕਰਵਾਇਆ। ਲਗਾਤਾਰ ਪੰਜਾਬ ਦੇ ਵਿੱਚ ਮੁਹਿੰਮਾਂ ਭਖਾਈ, ਪਰ ਜਦੋਂ ਹੀ ਇਹੋ ਜਿਹੇ ਕਤਲ ਹੋਣੇ ਸ਼ੁਰੂ ਹੋਏ ਆ, ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, ਬਹੁਤ ਸਾਰੇ ਮਾਪਿਆਂ ਨੂੰ ਵੀ ਇਹ ਡਰ ਰਹਿੰਦਾ ਕਿ ਸਾਡੇ ਬੱਚਿਆਂ ਦਾ ਨੁਕਸਾਨ ਨਾ ਹੋ ਜੇ, ਉਹ ਉਹਨਾਂ ਨੂੰ ਫਿਰ ਇਸ ਮੁਹਿੰਮਾਂ ਦੇ ਵਿੱਚੋਂ ਜਾਣ ਦੇ ਲਈ ਜਿਹੜਾ ਰੋਕਦੇ ਆ। ਇਸ ਕਰਕੇ ਉਹਨਾਂ ਤੇ ਕਾਰਵਾਈ ਹੋਣੀ ਤਾਂ ਜ਼ਰੂਰੀ ਆ, ਨਹੀਂ ਤਾਂ ਲੋਕ ਪ੍ਰੈਸ਼ਰਾਈਜ਼ ਹੋ ਕੇ ਆਪਦੇ ਘਰਾਂ 'ਚ ਬੈਠਣ ਲਈ ਮਜਬੂਰ ਹੋ ਜਾਂਦੇ ਆ।
ਰਜਿੰਦਰ ਬਾਈ, ਕਿਵੇਂ ਦੇਖਦੇ ਹੋ ਐਡੀ ਵੱਡੀ ਖੇਪ ਫੜੇ ਜਾਣ ਦੇ ਵਿੱਚ ਨਾਮਜ਼ਦ ਹੋਵੇ, ਉਸ ਤੋਂ ਬਾਅਦ ਖੁੱਲ੍ਹੇਆਮ ਸ਼ਰੇਆਮ ਹਥਿਆਰ ਦਿਖਾ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਣੀਆਂ, ਰੇਕੀ ਕਰਵਾਈ ਜਾਣੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਪੰਜਾਬ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਇੱਕ ਮਿਨੀਮਮ ਲਾਅ ਐਂਡ ਆਰਡਰ ਵਾਲੀ ਵੀ ਗੱਲ ਨਹੀਂ ਹੈਗੀ ਕਿ ਕੋਈ ਬੰਦਾ ਦਰਖਾਸਤ ਦਿੰਦਾ ਹੈਗਾ। ਇੱਕ ਇੱਥੇ ਬਹੁਤ ਸਾਰੇ ਬੰਦੇ ਇਹ ਕਹਿ ਦਿੰਦੇ ਆ ਜਦੋਂ ਵੀ ਜਗ੍ਹਾ ਜਗ੍ਹਾ ਤੇ ਬਿਨਾਂ ਗੱਲ ਤੋਂ ਲੋਕ ਧਰਨੇ ਲਾਉਂਦੇ ਆ, ਇੱਥੇ ਕਿਸੇ ਨੇ ਰਾਸ਼ਨ ਕਾਰਡ ਵੀ ਬਣਾਉਣਾ, ਉਹ ਵੀ ਬੰਦਾ ਕਮਲਾ ਹੋ ਜਾਂਦਾ, ਉਹਨੂੰ ਕੋਈ ਧਮਕੀਆਂ ਦੇ ਰਿਹਾ, ਮਾਰ ਰਿਹਾ, ਕੁੱਟ ਰਿਹਾ, ਉਹ ਦਰਖਾਸਤਾਂ ਦਿੰਦਾ, ਉਹ ਦਰਖਾਸਤਾਂ ਦੇ ਦੇ ਕਮਲਾ ਹੋ ਜਾਂਦਾ। ਲੋਕ ਤੰਗ ਹੋ ਕੇ ਜਥੇਬੰਦੀਆਂ ਕੋਲੇ ਆਉਂਦੇ ਆ, ਕਿਉਂਕਿ ਇੱਥੋਂ ਦੀਆਂ ਸਿਆਸੀ ਪਾਰਟੀਆਂ ਦਾ ਹਸ਼ਰ ਜੋ ਹੈ ਉਹ ਸਭ ਨੇ ਉਹ ਦੇਖ ਲਿਆ। ਜਿਹੜੇ ਬਦਲਾਅ ਦੇ ਨਾਮ ਤੇ ਆਏ ਸੀ ਉਹਨਾਂ ਨੂੰ ਵੀ ਉਹਨਾਂ ਨੇ ਜਿਹੜਾ ਸੀਗਾ ਉਹ ਦੇਖ ਲਿਆ। ਕੁਰਸੀ ਤੇ ਬਹਿੰਦਿਆਂ ਸਾਰੀ ਉਹੀ ਬੰਦੇ ਜਿਹੜੇ ਉਹਨਾਂ ਦੀ ਬੋਲਬਾਨੀ ਜਿਹੜੀ ਹੈਗੀ ਬਦਲ ਗਈ। ਤੋਂ ਉਹਦੇ 'ਚ ਜਦੋਂ ਤੁਸੀਂ ਪੁਲਿਸ ਖੁਦ ਇਹ ਕਹਿੰਦੀ ਆ ਕਿ ਸਭ ਤੋਂ ਵੱਡੀ ਰਿਕਵਰੀ ਆ 77 ਕਿਲੋ ਹੈਰੋਇਨ ਦੀ, ਪੰਜਾਬ ਸਰਕਾਰ ਇਹ ਮੰਨਦੀ ਆ, ਤੇ ਫਿਰ ਜਿਨ੍ਹਾਂ ਤੇ ਖੁਦ ਹੀ ਪਰਚਾ ਦਰਜ ਕਰਦੀ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ? ਜੇ ਉਹ ਮੋਬਾਈਲ ਖੋਹ ਲਿਆ, ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਪਰਚਾ ਤੁਸੀਂ ਦਰਜ ਕਰੀ ਜਾਂਦੇ ਹੋ, ਪਰ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ ਗੇ? ਜੇਕਰ ਉਹਨੂੰ ਸੈਂਕੜੇ ਲੋਕ ਦੇਖ ਰਹੇ ਹੈਗੇ ਆ ਕਿ ਆ ਇੱਥੇ ਰਹਿ ਰਿਹਾ, ਇੱਥੇ ਰਹਿ ਰਿਹਾ, ਸਾਰਿਆਂ ਨੂੰ ਪਤਾ ਵੀ ਕਿੱਥੇ ਤੁਰੇ ਫਿਰਦੇ ਹੈਗੇ ਆ, ਪੁਲਿਸ ਜਿਹੜਾ ਹੈਗਾ ਗ੍ਰਿਫਤਾਰ ਨਹੀਂ ਕਰ ਰਹੀ। ਧਮਕੀਆਂ ਦਿੱਤੀਆਂ, ਉਹ ਦਰਖਾਸਤ ਦਿੱਤੀ, ਉਹ 'ਤੇ ਜਿਹੜੀ ਹੈਗੀ ਕੋਈ ਕਾਰਵਾਈ ਜਿਹੜੀ ਹੈਗੀ ਉਹ ਨਹੀਂ ਹੋਈਗੀ। ਫਿਰ ਹੁਣ ਜੇ ਇੱਕ ਸਾਲ ਦੇ ਕਰੀਬ ਜਿਹੜਾ ਉਹ ਹੋ ਚੱਲਿਆ ਹੈਗਾ, ਸਭ ਤੋਂ ਵੱਡੀ ਰਿਕਵਰੀ, ਕੀ ਪੰਜਾਬ ਸਰਕਾਰ ਜਾਂ ਪੁਲਿਸ ਇਹ ਮੰਨਦੀ ਹੈ ਵੀ ਉਹਨਾਂ ਨੇ ਕਿਸੇ ਉਸਾਮਾ ਬਿਨ ਲਾਦੇਨ ਨੂੰ ਫੜਨਾ ਹੈਗਾ?
ਐਡੀ ਕਿੱਡੀ ਕੋ ਚੀਜ਼ ਹੈਗਾ ਕਿ ਉਹ ਫੜਿਆ ਨਹੀਂ ਜਾ ਰਿਹਾ ਹੈਗਾ। ਇਹਦੇ ਤੋਂ ਗੱਲ ਸਾਫ਼ ਆ ਕਿ ਜਿਵੇਂ ਇੱਕ ਵਾਰੀ ਪੰਜਾਬ ਦੇ ਵਿੱਚ ਕਾਫੀ ਸਾਲ ਪਹਿਲਾਂ ਜਿਹੜੇ ਜੇਲ੍ਹਾਂ ਦੇ ਸਾਬਕਾ ਡੀਜੀਪੀ ਸ਼ਸ਼ੀਕਾਂਤ ਸੀ ਪੰਜਾਬ 'ਚ, ਉਹਨਾਂ ਨੇ ਕਿਹਾ ਸੀਗਾ, ਉਹਨਾਂ ਨੇ ਵੀ ਕਿਹਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਜਦੋਂ ਇੰਟੈਲੀਜੈਂਸੀ ਸੀ ਉਹ, ਤਾਂ ਉਹਨਾਂ ਨੇ 175 ਬੰਦਿਆਂ ਦੀ ਜਿਹੜੀ ਲਿਸਟ ਸੀਗੀ ਉਹ ਦਿੱਤੀ ਸੀਗੀ ਕਿ ਆ BSF ਦੇ ਅਧਿਕਾਰੀ, ਜੇਲ੍ਹਾਂ ਦੇ ਅਧਿਕਾਰੀ, ਪੁਲਿਸ ਦੇ ਜਿਹੜੇ ਆਫੀਸਰ, ਇੱਥੋਂ ਦੇ ਸਿਆਸਤਦਾਨ, ਕਿ ਉਹ ਨਸ਼ੇ ਦੇ ਧੰਦੇ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਨੇ। ਕੋਈ MLA ਬਣ ਕੇ, MP ਬਣ ਕੇ ਪੈਟਰੋਲ ਪੰਪ ਲਾ ਕੇ ਉਹ ਕੀ ਕਰਨਾ ਚਾਹੂਗਾ? ਉਹਨੂੰ ਐ ਲੱਗਦਾ ਕਿ ਪਹਿਲੀ ਸਰਕਾਰ ਵੇਲੇ ਜਿਹੜਾ ਆ ਨਸ਼ੇ ਦਾ ਚਿੱਟੇ ਦਾ ਧੰਦਾ ਚੱਲਦਾ ਪਿਆ ਸੀਗਾ, ਬਸ ਇਹਨਾਂ ਦੀ ਪਿੱਠ, ਇਹਨਾਂ ਦੇ ਸਿਰ ਤੇ ਹੱਥ ਹੀ ਰੱਖਣਾ, ਕਿੱਥੇ ਪੈਟਰੋਲ ਪੰਪ ਲਾਉਂਦੇ ਫਿਰਾਂਗੇ, ਕਿੱਥੇ ਹੋਰ ਕੁਛ ਕਰਦੇ ਫਿਰਾਂਗੇ, ਬਿਨਾਂ ਇਨਵੈਸਟਮੈਂਟ ਕੀਤਿਆਂ ਧੰਦਾ ਚੱਲਦਾ ਪਿਆ, ਕਮਾਈ ਆਈ ਜਾਣੀ ਹੈਗੀ ਆ। ਇਸ ਕਰਕੇ ਜਿਹੜੀਆਂ ਇਹ 'ਚ ਇੰਨੀ ਕਮਾਈ ਹੈਗੀ ਆ, ਠੀਕ ਆ, ਕਿ ਕੋਈ ਸਰਕਾਰ ਇਸੇ ਕਰਕੇ ਮੂੰਹ ਨਹੀਂ ਕਰ ਰਹੀ ਉਸ ਪਾਸੇ। ਜੇ ਮਤਲਬ ਇਹਦੇ ਚੋਂ ਕੋਈ ਕਮਾਈ ਸ਼ਾਇਦ ਨਾ ਹੁੰਦੀ ਹੁੰਦੀ, ਠੀਕ ਆ, ਹਰ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਹੈਗੇ ਆ, ਹਰ ਰੋਜ਼ ਖਬਰਾਂ ਲੱਗ ਰਹੀਆਂ ਨੇ, ਫਿਰ ਇਹ ਪੁਲਿਸ, ਇਹ ਇੱਥੋਂ ਦੀ ਸਰਕਾਰ ਹੱਥਾਂ ਤੇ ਹੱਥ ਰੱਖ ਕੇ ਕਿਵੇਂ ਬਹਿ ਸਕਦੀ? ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ, ਜਿਹੜੇ ਕਿ ਮੁੱਖ ਮੰਤਰੀ ਬਣਨ ਦੇ ਵੀ ਚਾਹਵਾਨ ਨੇ, ਉਹਨਾਂ ਨੇ ਕਿਹਾ ਸੀਗਾ ਕਿ 4 ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ। ਉਹ 4 ਮਹੀਨੇ ਪਤਾ ਨਹੀਂ 7, ਮੇਰੇ ਖਿਆਲ 7-8 ਵਾਰੀ ਲੰਘ ਗਏ ਹੋਣੇ ਆ, 4 ਮਹੀਨੇ ਕਈ ਵਾਰੀ ਲੰਘ ਗਏ, ਪਰ ਉਹ ਚਿੱਟਾ ਜਿਹੜਾ ਉਹ ਖਤਮ ਜਿਹੜਾ ਉਹ ਨਹੀਂ ਹੋਇਆਗਾ। ਜਦੋਂ ਸਰਕਾਰ ਨੇ ਕਿਸੇ ਨੂੰ ਨੌਕਰੀਆਂ ਦੇਣੀਆਂ, ਖਜ਼ਾਨਾ ਖਾਲੀ ਆ, ਕਿਸੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ, ਖਜ਼ਾਨਾ ਖਾਲੀ ਆ, ਕਿਸੇ ਨੂੰ ਕੋਈ ਸਰਕਾਰੀ ਹਸਪਤਾਲ, ਸਕੂਲ, ਕਾਲਜ ਨੂੰ ਗ੍ਰਾਂਟ ਦੇਣੀ ਆ, ਖਜ਼ਾਨਾ ਖਾਲੀ ਆ। ਚਿੱਟਾ ਰੋਕਣ ਵਾਸਤੇ ਤਾਂ ਖਜ਼ਾਨੇ ਦੀ ਜ਼ਰੂਰਤ ਨਹੀਂ ਹੈ। ਆਲਰੇਡੀ ਤੁਹਾਡੀ ਪੁਲਿਸ ਭਰਤੀ ਆ, ਆਲਰੇਡੀ ਤੁਹਾਡੀਆਂ ਜਾਂਚ ਏਜੰਸੀਆਂ ਨੇ, ਆਲਰੇਡੀ ਤੁਹਾਡੀਆਂ ਇੰਟੈਲੀਜੈਂਸੀਆਂ ਨੇ, ਕਿੰਨਾ ਕੁਛ ਹੈਗਾ, ਤੁਹਾਡਾ ਅਮਲਾ ਫੈਲਾ ਤਾਂ ਭਰਤੀ ਆ, ਤਨਖਾਹ ਉਹਨੂੰ ਮਿਲਦੀ ਆ, ਤੁਸੀਂ ਸਿਰਫ ਫੜਨ ਦਾ ਹੀ ਕੰਮ ਕਰਨਾ। ਕਿਉਂ ਨਹੀਂ ਫੜ ਰਹੇਗੇ? ਇਹ ਸਵਾਲ ਦਾ ਜਵਾਬ ਤਾਂ ਪੰਜਾਬ ਦੀ ਜਿਹੜੀ ਬਦਲਾਅ ਵਾਲੀ ਸਰਕਾਰ ਆ ਉਹਨਾਂ ਤੇ ਵੀ ਹੈਗਾ, ਪਹਿਲਿਆਂ ਤੇ ਤਾਂ ਹੈਗਾ ਹੀ ਹੈਗੇ, ਪਹਿਲਿਆਂ ਨੂੰ ਤਾਂ ਹੀ ਪਲਟਾਇਆ ਨਾ ਲੋਕਾਂ ਨੇ, ਹਨਾ। ਤੋ ਇਸ ਕਰਕੇ ਜਿਹੜਾ ਅੱਜ ਚਿੱਟਾ ਹੈਗਾ ਜਾਂ ਇਸ ਤਰ੍ਹਾਂ ਦੀ ਹੈਰੋਇਨ ਵਰਗੇ ਹੋਰ ਖਤਰਨਾਕ ਨਸ਼ੇ ਜਿਹੜੇ ਹੈਗੇ ਆ ਉਹ ਆ ਰਹੇ ਆ, ਵੇਚਣ ਵਾਲੇ ਨਜਾਇਜ਼ ਅਸਲਾ ਵੀ ਲਈ ਫਿਰਦੇ ਆ, ਵੇਚਣ ਵਾਲੇ ਗੋਲੀਆਂ ਵੀ ਚਲਾ ਰਹੇ ਆ, ਧਮਕਾ ਵੀ ਰਹੇ ਹੈਗੇ ਆ, ਤੇ ਫਿਰ ਕਿੱਥੇ ਆ ਲਾ ਐਂਡ ਆਰਡਰ? ਕੀ ਕੋਈ ਮਿਨੀਮਮ ਲਾਅ ਤਾਂ ਘੱਟੋ ਘੱਟ ਤਾਂ ਕੋਈ ਚਾਹੀਦਾ ਹੀ ਹੈ ਨਾ, ਵੀ ਘੱਟੋ ਘੱਟ ਇਹ ਤਾਂ ਹੋਵੇ ਨਾ ਵੀ 77 ਕਿਲੋ ਹੈਰੋਇਨ ਵਾਲਾ ਤਾਂ ਫੜਿਆ ਹੀ ਜਾਊਗਾ, ਘੱਟੋ ਘੱਟ ਇਹ ਤਾਂ ਹੋਵੇ ਨਾ ਕਿ ਨਜਾਇਜ਼ ਅਸਲੇ ਵਾਲਾ ਤਾਂ ਫੜਿਆ ਹੀ ਜਾਊਗਾ, ਘੱਟੋ ਘੱਟ ਇਹ ਤਾਂ ਹੋਵੇ ਨਾ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲਾ ਤਾਂ ਫੜਿਆ ਹੀ ਜਾਵੇਗਾ। ਹੋਰ ਛੋਟੇ ਮੋਟੇ ਕੰਮ ਸਰਕਾਰ ਨੇ ਕੀ ਕਰਨੇ ਆ? ਜਿਸ ਪੱਧਰ ਤੱਕ ਇਹ ਕੁਝ ਹੋਣ ਦੇ ਬਾਵਜੂਦ ਵੀ ਸਰਕਾਰ ਕੋਈ ਐਕਟ ਨਹੀਂ ਕਰਦੀ। ਤਾਂ ਅੱਜ ਅਸੀਂ SSP ਸਾਹਿਬ ਨੂੰ ਮਿਲੇ ਆ ਫਰੀਦਕੋਟ ਦਿਆਂ ਨੂੰ, ਤੇ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਕਾਰਵਾਈ ਕਰਦੇ ਹੈਗੇ ਆ।
ਅਸੀਂ ਕਹਿੰਦੇ ਹਾਂ ਕਿ ਉਹ ਦੋਸ਼ੀ ਜਿਹੜੇ ਹੈਗੇ ਫੜੇ ਜਾਣ, ਜਿਹੜੇ ਸਾਡੇ ਆਗੂ ਨੂੰ ਧਮਕੀਆਂ ਮਿਲ ਰਹੀਆਂ ਨੇ, ਠੀਕ ਆ, ਉਹਦਾ ਕਾਨੂੰਨੀ ਅਧਿਕਾਰ ਹੈਗਾ, ਉਹਨੂੰ ਸੈਲਫ ਡਿਫੈਂਸ ਦੇ ਵਾਸਤੇ ਜਿਹੜਾ ਉਹਦਾ ਲੀਗਲ ਰਾਈਟ ਹੈਗਾ ਅਸਲਾ ਲਾਇਸੈਂਸ ਲੈਣ ਦਾ, ਉਹਨੂੰ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਜਾਵੇ, ਤੇ ਜੇਕਰ ਇਹ ਨਹੀਂ ਹੁੰਦਾ ਤੇ ਫਿਰ ਅਸੀਂ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ।
ਸਾਲ ਜਿਵੇਂ ਤੁਸੀਂ ਗੱਲ ਕਰੀਏ, ਸਾਲ ਬੀਤ ਜਾਣ ਦੇ ਬਾਅਦ ਵੀ ਐਡੀ ਵੱਡੀ ਖੇਪ ਫੜੀ ਗਈ, ਪਰ ਉਸ ਤੋਂ ਬਾਅਦ ਵੀ ਜਿਹੜੇ ਨਾਮਜ਼ਦ ਨੇ ਉਹ ਖੁੱਲ੍ਹੇਆਮ ਘੁੰਮ ਰਹੇ ਨੇ। ਕੀ ਲੱਗਦਾ, ਜਿਵੇਂ ਵੀਰ ਹੋਰਾਂ ਨੇ ਵੀ ਗੱਲ ਕਰੀ ਹੈ ਕਿ ਕੋਈ ਸ਼ੈ ਜ਼ਰੂਰ ਆ, ਜਿਹੜਾ ਵੱਡਾ ਹੱਥ ਜਿਹੜਾ ਜ਼ਰੂਰ ਆ, ਕੀ ਲੱਗਦਾ ਕਿ ਇਸ ਤਰ੍ਹਾਂ ਖੁੱਲ੍ਹੇਆਮ ਕਿਵੇਂ ਫਿਰ ਸਕਦੇ ਆ? ਕੀ ਪੁਲਿਸ ਨੂੰ ਪਤਾ ਨਹੀਂ, ਕੀ ਇੰਟੈਲੀਜੈਂਸੀ ਨੂੰ ਪਤਾ ਨਹੀਂ ਕਿੱਥੇ ਆ?
ਇੱਥੇ ਦਾ ਜੀ ਕਿਸੇ ਨੇ ਮਤਲਬ ਪਾਈਪ ਪਵਾਉਣੀ ਹੋਵੇ ਸੜਕ ਦੇ ਅੰਡਰ, ਆ ਫਰੀਦਕੋਟ ਆ ਜਿਹੜੀ ਫਿਰੋਜ਼ਪੁਰ ਮੁਕਤਸਰ ਰੋਡ ਆ, ਇਹਦੇ ਤੇ ਅਸੀਂ ਲੰਮਾ ਹੀ ਜੱਦੋ ਜਹਿਦ ਕੀਤੀ ਕਿ ਸੜਕ ਬਣੇ। ਉਹ ਸੜਕ ਦਾ ਇੱਕ ਥਾਂ ਤੇ ਟੋਟਾ ਅੜਿਆ ਹੋਇਆ ਹੈਗਾ, ਠੀਕ ਆ, ਵੀ ਇੱਕ ਪਾਈਪ ਨਹੀਂ ਉੱਥੋਂ ਲੰਘਣ ਦੇਣੀ ਗੀ। ਉਹ ਪਾਈਪ ਦਾ ਰੌਲੇ 'ਚ ਦੋ ਐਮਐਲਏ ਲੜੀ ਜਾਂਦੇ ਆ, ਇੱਕ ਕਹਿੰਦਾ ਪੈਣ ਦੇਣੀ, ਇੱਕ ਕਹਿੰਦਾ ਨਹੀਂ ਪੈਣ ਦੇਣੀ ਗੀ। ਜਿਹੜੇ ਪਾਈਪ ਦਾ ਟੋਟਾ ਪਵਾਉਣ ਪਿੱਛੇ, ਠੀਕ ਆ, ਇਹਨਾਂ ਦੇ ਜਿਹੜੀ ਇੰਨੀ ਮਾਮੂਲੀ ਸਮਝ ਵਾਲੇ ਐਮਐਲਏ ਇਸ ਪੱਧਰ ਤੱਕ ਉਹਨਾਂ ਦੀ ਦਖਲਅੰਦਾਜ਼ੀ ਹੈਗੀ ਆ, ਤੇ ਫਰੀਦਕੋਟ 'ਚ ਤਾਂ ਕੀ ਕੀ ਕੁਛ ਹੁੰਦਾ ਹੈਗਾ, ਮਤਲਬ ਛੋਟੇ ਛੋਟੇ ਕੰਮਾਂ ਦੇ ਵਿੱਚ ਵੀ ਐਮਐਲਏ ਦੇ ਪਰਿਵਾਰ ਨੂੰ ਸਾਰੀ ਜਾਣਕਾਰੀ ਹੁੰਦੀ ਆ, ਤੇ 77 ਕਿਲੋ ਹੈਰੋਇਨ ਵਾਲਾ ਘੁੰਮ ਰਿਹਾ ਹੋਵੇ, ਨਜਾਇਜ਼ ਅਸਲਾ ਲਈ ਫਿਰਦਾ ਹੋਵੇ, ਮਾਰਨ ਦੀਆਂ ਧਮਕੀਆਂ ਦਿੰਦਾ ਹੋਵੇ, ਉਹ ਕਿਸੇ ਦੀ ਜਾਣਕਾਰੀ 'ਚ ਨਹੀਂ ਹੋਊਗਾ। ਜਿਹੜੇ ਪਾਣੀ ਦੀਆਂ ਪਾਈਪਾਂ ਪਿੱਛੇ ਲੋਕਾਂ 'ਚ ਰਾਂਦ ਪਵਾ ਕੇ ਰੱਖਦੇ, ਮਸਲਾ ਨਿਬਾੜ ਰਹੇ ਗਏ, ਤੇ ਉਹ ਐਡੇ ਐਡੇ ਮਸਲਿਆਂ ਦੀ ਉਹਨਾਂ ਨੂੰ ਜਾਣਕਾਰੀ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈਗਾ? ਗੱਲ ਇਹ ਆ ਕਿ ਸੱਤਾ 'ਚ ਜਦੋਂ ਨਹੀਂ ਸੀ ਉਦੋਂ ਹੋਰ ਸੀ, ਸੱਤਾ 'ਚ ਬੈਠ ਕੇ ਜਿਹੜੇ ਹੈਗੇ ਆ ਉਹ ਹੋਰ ਹੋ ਗਏ। ਸ਼ਾਇਦ ਸੱਤਾ ਤੋਂ ਪਾਸੇ ਰਹਿੰਦੇ ਉਹਨਾਂ ਨੂੰ ਸੱਤਾ ਦੇ ਜਿਹੜੇ ਸਵਾਦ ਨਹੀਂ ਪਤਾ ਸੀ, ਉਹ ਸਵਾਦ ਸ਼ਾਇਦ ਇਹਨਾਂ ਨੂੰ ਪਹਿਲਿਆਂ ਨਾਲੋਂ ਵੀ ਜਿਹੜਾ ਜ਼ਿਆਦਾ ਪੈ ਗਿਆ, ਜਿਸ ਕਰਕੇ ਇਹਨਾਂ ਨੂੰ ਲੋਕ ਜਿਹੜੇ ਹੈਗੇ ਆ ਉਹ ਕੀੜੇ ਮਕੌੜੇ ਜਿਹੜੇ ਲੱਗਦੇ ਆ। ਪਰ ਲੋਕ ਮਹਾਨ ਹੁੰਦੇ ਆ, ਲੋਕ ਭੂਤਰੀ ਤੋਂ ਭੂਤਰੀ ਜਿਹੜੀ ਹੈਗੀ ਆ ਹਕੂਮਤ ਉਹਨੂੰ ਨਸ਼ਾ ਜਿਹੜਾ ਹੈਗਾ ਸਬਕ ਸਿਖਾਉਂਦੇ ਆ, ਜੇਕਰ ਉਹ ਲੋਕਾਂ ਦੀ ਗੱਲ ਵੱਲ ਕੰਨ ਨਾ ਧਰੇ ਤਾਂ।
ਜੀ, ਇੱਥੇ ਵੱਡੇ ਸਵਾਲ ਬਦਲਾਅ ਦੀ ਸਰਕਾਰ ਤੇ ਵੀ ਖੜੇ ਹੁੰਦੇ ਆ, ਕਿਉਂਕਿ ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਨਸ਼ਾ ਵਿਕਿਆ ਉੱਥੋਂ ਦੀ ਪੁਲਿਸ ਨੂੰ ਜਿਹੜੀ ਆ ਜ਼ਿੰਮੇਵਾਰ ਠਹਿਰਾਉਂਦੀ ਸੀ। ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਭਾਈ ਜਦੋਂ ਹੀ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਜਦੋਂ ਹੀ ਸੱਤਾ ਦੇ ਵਿੱਚ ਆਉਣੇ ਆ ਅਸੀਂ ਝਟਪਟ ਨਸ਼ਾ ਜਿਹੜਾ ਖਤਮ ਕਰਾਂਗੇ, ਪਰ ਇਹ ਤਾਂ ਨਸ਼ਾ ਖਤਮ ਕਰਨ ਦੇ ਲਈ ਜੇਕਰ ਪਿੰਡਾਂ ਦੇ ਨੌਜਵਾਨ ਖੜੇ ਹੁੰਦੇ ਨੇ, ਉਹਨਾਂ ਨੂੰ ਨਸ਼ਾ ਤਸਕਰਾਂ ਦੇ ਵੱਲੋਂ ਧਮਕੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਦੇ ਨਾਲ ਡਰ ਦਾ ਮਾਹੌਲ, ਖੌਫ ਦਾ ਮਾਹੌਲ, ਤਾਂ ਜੋ ਕੋਈ ਹੋਰ ਨਸ਼ੇ ਨੂੰ ਬੰਦ ਕਰਨ ਦੇ ਵਿੱਚ ਕਿਸੇ ਜਥੇਬੰਦੀ ਦਾ ਹਿੱਸਾ ਨਾ ਬਣੇ, ਰੋਕਣ ਦੇ ਲਈ ਜਿਹੜਾ ਹੈਗਾ ਉਹ ਨਾ ਉੱਠੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।